ਹੋਲੇ ਮਹੱਲੇ ਦਾ ਦਿਨ ਆ ਅੱਜ, ਤੇ ਅੱਜ ਅਸੀਂ ਤੇ ਫਰੈਸ਼ ਫਰੁਸ਼ ਹੋ ਕੇ ਆ ਗਏ ਆ। ਬਾਕੀ ਗਾੜੀ ਵੇਖਦੇ ਜਨਤਾ ਦਾ ਕੀ ਹਾਲ। ਟਰਾਲੀਆਂ ਟਰੈਕਟਰ ਸਾਰੇ ਕੱਢਤੇ A to Z he. A to Z ਜਿਹੜੇ ਇੱਧਰ ਵੀ ਲੱਗੇ ਸੀ, ਇੱਧਰ ਵੀ ਲੱਗੇ ਸੀ, ਇੱਧਰ ਵੀ ਲੱਗੇ, ਸਾਰੇ ਕੱਢਤੇ। ਹੁਣ ਬਸ ਆਹ ਰਹਿ ਗਏ ਬਸ ਮੇਲੇ ਨੇ ਜਿਹੜੇ। ਬਾਕੀ ਮਾਡਲ ਫਾਬ ਹੋਣੀ, ਹੁਣ ਟਰਾਲੀ ਜਾਣਗੇ ਸਾਡੇ ਨਾਲ ਤੇ ਚਾਹ ਚੂਹ ਪੀਵਾਂਗੇ ਕਰੀ, ਤਿਆਰ ਤਿਊਰ ਹੋਵਾਂਗੇ, ਫਿਰ ਹੋਲਾ ਮਹੱਲਾ ਖੇਡਾਂਗੇ। ਤੇ ਨਾਲ ਦੀ ਨਾਲ ਤੁਹਾਨੂੰ ਬਾਅਦ ਵਿੱਚ ਵਿਖਾਉਣੇ ਟਰਾਲੇ ਦੀ ਅਪਡੇਟ ਉੱਥੇ ਹੈਗਾ ਕੀ ਕੁਝ ਆ, ਬੰਦੇ ਆਏ ਕੀ ਕਰਨ। ਰਾਤ ਇੱਥੋਂ ਨਿਕਲ ਗਏ ਅਸੀਂ 4, 3 ਵਜੇ, 3 ਵਜੇ ਨਿਕਲੇ ਇੱਥੋਂ, 3 ਵਜੇ ਅਸੀਂ ਇੱਥੋਂ ਨਿਕਲੇ, ਨਿਕਲ ਗਏ ਤੇ ਫਿਰ ਅਸੀਂ ਗੁਰੂ ਕੇ ਲਾਹੌਰ, ਕੀਰਤਪੁਰ ਸਾਹਿਬ, ਉੱਥੇ ਆਪਣਾ ਗੁਰੂ ਕੇ ਲਾਹੌਰ ਗਏ, ਉਸ ਤੋਂ ਬਾਅਦ ਗਏ ਭੰਭੌਰ ਸਾਹਿਬ। ਫਿਰ ਰਾਤ ਟਰਾਲੀ ਵਾਪਸ ਇੱਥੇ ਲਿਆ ਕੇ ਲਾਤੀ ਜਿੱਥੇ ਅਸੀਂ ਲਾਈ ਸੀ ਪਹਿਲਾਂ। ਆਹ ਹੁਣ ਆਸੇ ਪਾਸੇ ਦਾ ਵਿਊ ਆ ਤੇ ਮਾਹੌਲ ਆ। ਉਹ ਸਾਹਮਣੇ ਬਾਉਲੀ ਸਾਹਿਬ ਆ। ਗੱਡੀਆਂ ਪਾਸੇ ਕਰਾਈ ਜਾਂਦੀ ਆ ਪੁਲਿਸ, ਟਰੈਕਟਰ ਕਢਾਈ ਜਾਂਦੀ ਪਾਸੇ, ਬਾਹਰ ਕਢਾਈ ਜਾਂਦੀ ਸਾਰਾ ਕੁਝ। ਬਾਕੀ ਮਿਲਦੇ ਆ ਬਾਅਦ 'ਚ ਤੁਹਾਨੂੰ ਹੋਲਾ ਮਹੱਲਾ ਖੇਡਦੇ। ਚੱਲ ਵੀ ਇਹਨਾਂ ਨੇ ਵੀ ਕਰਤੀ ਤਿਆਰੀ ਹੋਲਾ ਮਹੱਲਾ ਖੇਡਣ ਦੀ। ਇੱਧਰਲੇ ਬੰਨੇ ਪੁਲਿਸ ਵਾਲੇ ਜੋ ਨੇ ਡਏ ਨਾ ਕਰਨ, ਮਿੰਟੋ ਮਿੰਟੀ ਗੁਰੂ ਟਰਾਲੀਆਂ ਬਾਹਰ ਕਢਾਈ ਜਾਂਦੇ, ਆਂਹਦੇ ਖਾਲੀ ਕਰ ਦਿਓ, ਖਾਲੀ ਕਰ ਦਿਓ ਜਗ੍ਹਾ ਬਸ। ਉਧਰਲੇ ਬੰਨੇ ਕਢਾਈ ਜਾਂਦੇ ਆ। ਤੇ ਮਾਡਲ ਫਾਬ, ਮਾਡਲ ਫਾਬ ਕੀ ਕਹੋਗੇ, ਕੀ ਕਰੀ ਜਾਂਦੇ ਆ?
ਯਾਰ, ਕੁਛ ਨਹੀਂ ਕਹਿਣਾ ਇਹਨਾਂ।
ਕਹਿਣਾ ਕੁਛ ਨਹੀਂ ਚਾਹੁੰਦੇ ਤੇ ਇੱਥੇ ਸਾਡੇ ਲਾਗੇ ਜਿਹੜੀਆਂ ਰੌਣਕਾਂ ਸੀ ਸਭ ਪਾਸੇ ਕਰਤੀਆਂ। ਅਸਲ 'ਚ ਇੱਧਰ ਦੀ ਨਿਕਲਣਾ ਮਹੱਲਾ, ਮਹੱਲੇ ਦਾ ਕਰਕੇ ਨਿਹੰਗ ਫੌਜਾਂ ਨੇ, ਨਿਹੰਗ ਸਿੰਘ ਫੌਜਾਂ ਨੇ ਜੌਹਰ ਵਿਖਾਉਣੇ ਆਪਦੇ, ਫਿਰ ਨਾਲ ਜਾਣਾ ਇੱਧਰ ਦੀ, ਤਾਂ ਕਰਕੇ ਖਾਲੀ ਕਰਾਈ ਜਾਂਦੇ ਥਾਂ ਸਾਰਾ ਹੀ। ਪਾਓ ਟਰਾਲੀ ਜੱਟੋ ਤੁਸੀਂ ਵੀ। ਹੈਂ? ਫੀਮ? ਫੀਮ ਆਵੇ ਖਾਧੀ ਅੱਗੇ ਤੋਂ। ਮਾਡਲ ਫਾਬ, ਫਿਰ ਤੁਸੀਂ ਇਹੋ ਜਿਹੀਆਂ ਗੱਲਾਂ ਨਾ ਕਰੋ। ਮਾਡਲ ਫਾਬ ਆ ਤੇ ਜਿਮ ਲਾਉਂਦੇ ਤੇ ਦੂਜੇ ਬੰਨੇ ਸਾਨੂੰ ਤੁਸੀਂ ਕਹੀ ਜਾਂਦੇ ਜੇ ਵੀ ਇਹ ਨਾ ਕੰਮ ਕਰੋ। ਏਦਾਂ ਮਾਡਲ ਫਾਬ ਨਹੀਂ ਕੰਮ ਚੱਲਣੇ। ਹੁਣ ਇਹ ਜੱਟਾਂ ਆਪਣੀ ਮਾਡਲ ਫਾਬ ਦੱਸੋ। ਮਾਡਲ ਫਾਬ ਸਾਹਿਬ ਨਹੀਂ, ਮਾਡਲ ਫਾਬ। ਫਾਬ, ਫਾਬ ਯਾਰ, ਅਜੇ ਕੋਈ ਗੁਣ ਨਹੀਂ ਨਾ ਹੈਗਾ ਇਹ ਚ। ਅਜੇ ਇਕੱਲੇ ਮਾਡਲ ਫਾਬ ਆਏ, ਹਨਾ ਮਾਡਲ ਫਾਬ। ਜਦੋਂ ਮਾਡਲ ਫਾਬ ਹੋਣੀ ਪ੍ਰਸੰਨ ਹੋ ਗਏ, ਉਦੋਂ ਮਤਲਬ ਜਾਂਦੇ ਨਾਲ। ਠੀਕ ਆ ਮਾਡਲ ਫਾਬ। ਮਾਡਲ ਫਾਬ ਇਹਦੇ ਘਰ ਮੂੰਹ ਕਰਵਾ ਇੱਕ। ਨਹੀਂ, ਨਹੀਂ। ਪਾਓ, ਪਾਓ ਜੱਟੋ ਰੰਗ ਪਾਓ, ਟੈਨਸ਼ਨ ਹੀ ਨਾ ਲਓ, ਕੋਈ ਗੱਲ ਹੀ ਨਹੀਂ ਆ। ਕਿਉਂ? ਕੱਢ ਦੇਣਾ ਪੂਰਾ ਨਜ਼ਾਰਾ ਆਇਆ ਕਰੀ। ਅਸੀਂ ਆ ਗਏ ਹਾਂ ਗਾਂਹ ਗਏ ਕੰਮ ਵਾਸਤੇ ਤੇ ਸਾਡਾ ਸਾਹਨ ਇੱਧਰ ਮਗਰ ਖਲੋਤਾ ਓਏ।
ਇਹ ਜੱਟਾ ਆਉਣੇ ਆਉਣੇ ਆ। ਓਏ ਆ ਜਾਓ ਉਤਰ ਕੇ ਥੱਲੇ। ਆ ਆਈ ਸਾਰ। ਓ ਮਾਡਲ ਫਾਬ, ਮਾਡਲ ਫਾਬ, ਫੋਨ ਮਿਲ ਗਿਆ ਵਾਪਸ।
ਅੱਖਾਂ ਨਾ ਪਾਈ, ਅੱਖਾਂ ਨਾ ਪਾਈ, ਅੱਖਾਂ ਨਾ।
ਮਾਡਲ ਫਾਬ ਇੱਧਰ ਖੇਡਦੇ ਪੂਰੀ ਹੋਲੀ ਪਾਰਕ 'ਚ। ਹਾਂ, ਇੱਧਰ ਦੀ ਨਾ ਲੰਘੀਂ, ਇੱਧਰ ਦੀ ਲੰਘੀਂ, ਆ ਜਾਓ। ਪੂਰੀ ਇਹ ਕਰੀਏ ਲੰਬ ਕਢਾਉਂਦੇ ਗੁਰੂਆ ਇੱਥੇ। ਖੰਡੇ ਵਾਲੀ ਪਾਰਕ, ਉਹਦੇ ਵਿੱਚ ਜਨਤਾ ਖੇਡਦੀ ਆ। ਮਾਡਲ ਫਾਬ ਪੂਰੀ ਜੈਸ ਕਰਾਉਂਦੇ ਨਾਲ ਸਾਡੇ। ਉਦੋਂ ਆ ਜਨਤਾ। ਇੱਧਰ ਦੀ ਮਾਡਲ ਫਾਬ ਐਂਦੀ ਐਂਦੀ ਆ ਗਏ, ਆ ਗਏ ਗਾੜੀ। ਆਓ ਜੀ ਆਓ।
5 ਮਿੰਟ ਚਾਰਜ ਲਵਾ ਦੇ ਯਾਰ।
ਨਹੀਂ ਜਾਣਾ ਆਪਣਾ ਨਹੀਂ ਐਸਾ ਸਿਸਟਮ। ਉਹ ਸਾਡੇ ਮਗਰ ਆ। ਆ ਸਿਰਫ ਬੈਟਰੀ ਦੇ ਕੀਤੀਆਂ, ਬਾਕੀ ਜਾਂ ਤਾਰਾਂ ਤੂਰਾਂ ਲਾਹਤੀਆਂ ਇਹਦੀਆਂ। ਨਗਰ ਕੀਰਤਨ ਬੜਾ ਸੋਹਣਾ ਨਿਕਲਣ ਡਿਆ ਜੀ। ਹੋਲਾ ਮਹੱਲਾ ਵਾ, ਮਨਾਉਂਦੇ ਆ। ਪਾਲਕੀ ਸਾਹਿਬ ਆਉਣ ਡਈ ਆ। ਸੰਗਤ ਸੰਗਤ ਬਹੁਤ ਬੜਾ, ਬਹੁਤ ਸੰਗਤ ਨੇ ਆਉਣਾ ਅਜੇ। ਗੁਰੂ ਸਾਹਿਬਾਨ ਸਿੰਘ, ਉਹਨਾਂ ਦੇ ਸਿੰਘ ਬੱਚੇ। ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਪਾਲਕੀ ਸਾਹਿਬ। ਵਾਹਿਗੁਰੂ, ਵਾਹਿਗੁਰੂ। ਪਾਲਕੀ ਸਾਹਿਬ ਦੇ ਦਰਸ਼ਨ ਕਰੋ। ਆਹ ਫੌਜਾਂ ਆ ਗਈਆਂ ਉਧਰੋਂ, NihangSingh ਫੌਜਾਂ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੀਂ, ਆਹ ਲੜਦਾ ਨਹੀਂ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੀਂ ਮੇਰੇ ਪ੍ਰਮਾਤਮਾ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਬਾਬਾ ਜੀ ਦਿਓ ਜੀ। ਵਾਹਿਗੁਰੂ। ਪ੍ਰਸ਼ਾਦ ਮਿਲ ਗਿਆ ਜੋ ਆਪਾਂ ਨੂੰ। ਇਹ ਬਿਧੀ ਚੰਦ ਦੀ ਫੌਜ। ਜਾਓ ਜਲਾਲ।
ਬਸ ਹਾਥੀ ਆ ਗਏ, ਹਾਥੀ ਬਸ।
ਉਹਦਾ ਨਾ ਰਾਹ ਦੇ ਲਓ।
ਭਰਾਵਾ ਇੱਧਰ ਆਇਆ, ਨਹੀਂ ਵੱਜਦਾ, ਨਹੀਂ ਮਾਰਦਾ ਸਾਲਿਆ।
ਇੱਥੋਂ ਲਾ ਕੇ ਘੋੜੇ ਤੋਂ।
ਕਿਉਂ ਵੇਖ। ਮਾਰੂਗਾ, ਮਾਰੂਗਾ ਕਿ ਨਹੀਂ ਬਚਾ ਇਹ? ਵੇਖੋ ਫੌਜਾਂ ਇੱਧਰ ਮਾਰ ਕੇ ਆਉਂਦੀਆਂ ਨਾ। ਇਹ ਆ ਤੇਰੀ ਨੂੰ। ਰੁਕ ਗਿਆ ਯਾਰ। ਕਿਉਂ? ਆ ਮਾਡਲ ਫਾਬ, ਮਾਡਲ ਫਾਬ। ਯਾਰ, ਹੁਣ ਕੀ ਕਰੇ ਬੰਦਾ? ਉਹਨਾਂ ਨੇ ਅਗਾੜੀ ਜਾਣਾ ਹੀ ਜਾਣਾ, ਆਪਾਂ ਨਹੀਂ ਰੋਕ ਸਕਦੇ। ਮਾਡਲ ਫਾਬ, ਮਾਡਲ ਫਾਬ ਹੋਣੀਂ ਜਾਣ ਡੇ ਹੁਣ ਕੀਰਤਪੁਰ ਸਾਹਿਬ ਵੱਲ ਨੂੰ, ਠੀਕ ਆ। ਕੀਰਤਪੁਰ ਸਾਹਿਬ ਤੋਂ ਇਸ਼ਨਾਨ ਪਾਣੀ ਕਰਕੇ ਤੇ ਸਾਰਾ ਕੁਝ ਕਰਕੇ ਵਾਪਸ ਆਉਣਾ।
ਕਿੱਦਾਂ ਦਾ ਲੱਗਦਾ ਹੁਣ? ਸਾਲਾ ਬਾਂਦਰ ਫੜ ਕੇ ਲਿਆਂਦਾ ਹੁੰਦਾ ਨਾ ਉਹ ਚਵਾਲਿਆ ਪਰਬਤ ਤੋਂ, ਹਰੀ ਜੀ ਬੁਰਿਆ ਤੋਂ।
ਇਹਨੂੰ ਵਿਖਾਈ ਮੈਂ ਇਹਨੂੰ ਵਿਖਾ ਹੁਣ। ਇਹਨੂੰ ਵਿਖਾ ਹੁਣ।
ਕਿਹਨੂੰ ਉਹ ਬਾਅਦ ਚ ਵਿਖਾਉਣੇ, ਪਹਿਲਾਂ ਰੋਜਾ ਵੇਖ ਲਈਏ ਆਪਾਂ ਚੰਗੀ ਤਰ੍ਹਾਂ। ਵੇ ਜਨਤਾ ਜਿੰਨੀ ਆ ਨਾ ਸਾਰੀ, ਇਹ ਸਾਰੀ ਕੀਰਤਪੁਰ ਸਾਹਿਬ।
ਉਹ ਤੱਪੜ ਲਾ ਦੋ ਹੁਣ, ਆ ਕਾਹਤੋਂ ਲਾਇਆ ਜੋ?
ਉਹ ਲਾ, ਨਹੀਂ ਨਹੀਂ, ਰਹਿਣ ਦੇ, ਰਹਿਣ ਦੇ।
ਉਹ ਟਰਾਲੀ ਵੇਖ ਕੇ ਲੋਕੀ।
ਉਹ ਕੋਈ ਨੀ, ਟਰਾਲੀ ਵੇਖਣ ਹੀ ਡਏ ਆ ਬਾਹਰੋਂ ਭੈਣ ਦੇਣੇ ਆ। ਆਉਂਦਾ ਈ ਜੋਬੂ ਦੇ ਮੂੰਹ ਵਰਗਾ ਟਰੈਕਟਰ। ਆ ਵੇ ਸਾਲਾ ਕੀ ਬਣਿਆ ਰੰਗ ਨਾਲ। ਐ ਦੱਸ ਹੁਣ ਜੋਬੂ, ਆਏ ਹੈ ਗੱਲਬਾਤ। ਹਾਂ, ਆ ਵੇ ਆਉਂਦਾ ਬਾਗੀਆਂ ਪਾਉਂਦਾ ਗੁਰੂ ਅਰਜਨ।
Like, comment, share.
ਹੈਂ ਜੋਬੂ ਕਹਿੰਦਾ ਲਾਈਕ ਕਮੈਂਟ ਸ਼ੇਅਰ, ਪੂਰਾ ਇੰਗਲਿਸ਼ ਚ ਬੋਲਦਾ ਕੰਜਰ ਤੇ ਕੋਈ ਘਾਟ ਨਹੀਂ ਆ। ਵੇ ਭੈ ਜੋ ਸ਼ੌਂਕ ਚ ਮੁੰਡਿਆਂ ਦੇ। ਵੇ ਆਉਂਦੀ ਜਨਤਾ, ਇਹ ਸਭ ਕੀਰਤਪੁਰ ਸਾਹਿਬ ਜਾਣ ਡੇ ਹੁਣ, ਸਭ ਨੇ ਕੀਰਤਪੁਰ ਸਾਹਿਬ ਜਾਣਾ। ਤੇ ਆਹ ਮੱਲੂ ਮਿਸ਼ਰੀ, ਮੱਲੂ ਨੇ ਬੜੀ ਧੱਕ ਪਾਈ ਜਾਂਦੇ ਅੱਜ। ਇਹਦੇ ਬਾਰੇ ਕੀ ਵਿਚਾਰ ਆ? ਆ ਆਏ ਓਏ, ਉਹਦੇ ਨਾਲ ਵੀ ਪਾ ਨਾ ਫਿਰ, ਉਹਦੇ ਨਾਲ ਵੀ ਪਾ ਗੱਲ ਤੇ ਤਾਂ ਮੰਨਣਗੇ।
ਉਹਨਾਂ ਪਾ ਉਹ ਜੱਫੀ ਪਾ।
ਉਹਦੇ ਨਾਲ ਪਾ ਮੰਨੀਏ ਮੰਨੀਏ ਤੇ ਤੈਨੂੰ ਤਾਂ। ਓ ਬੜੇ ਆਂਦਾ ਮੈਂ ਨਹੀਂ ਪਾਉਣਾ।
ਇਹਨਾਂ ਮੁਸ਼ਕਲ ਹੁੰਦਾ ਇਹ ਤੋਂ।
ਇਹ ਤੋਂ ਮੁਸ਼ਕਲ ਨਾਲ ਮੈਂ ਕਾਨ ਜੱਫੀ ਪਾਈ। ਲਾਟੀ ਦਾ ਪਾਪਾ ਹੀ ਬਣਿਆ ਏ।
ਮੇਰਾ ਕਿਦਾਂ ਲੱਗਦਾ ਨਹੀਂ, ਮੈਂ ਦੰਦ ਲਵਾ ਥੋਲੇ ਗਿਆ ਮੈਂ।
ਦੰਦ ਲਵਾ ਲਾ ਹੁਣ।
ਬੁਰਾ ਬੜਾ ਲੱਗਦਾ ਈ।
ਸਾਇ ਦਾ ਕਢਾ ਦਈਏ ਇੱਕ ਦੰਦ ਇਹਦਾ।
ਉਹ ਆਲੂ ਰੱਖ ਦੇ ਵਿੱਚ ਥੋੜਾ ਜਿਹਾ ਚੀਰ ਕੇ।
ਬਾਂਦਰ ਦਾ ਦੰਦ ਲਵਾ ਦਈਏ ਰਾਜ।
ਬਾਂਦਰ ਦਾ ਦੰਦ।
ਪਤਾ ਲੱਗਣੇ ਵਾ।
ਆਹੋ ਆਹੋ, ਦੱਸ। ਚਲੋ ਠੀਕ ਆ ਜੱਟੋ, ਗਾੜੀ ਮਿਲਦੇ ਆ ਤੁਹਾਨੂੰ, ਕੀ ਕਰਦੇ ਕੀ ਨਹੀਂ। ਟਰੈਕਟਰ ਵੇਖ ਗੁਰੂਆ ਤੂੰ, ਆਉਂਦੀਆਂ ਨਾ ਸ਼ੂਕ ਦੀਆਂ ਟਰਾਲੀਆਂ, ਗੱਲਬਾਤ ਕਰਾਉਂਦੇ ਆਉਂਦੇ ਪੂਰੀ ਤੇ। ਆ ਬੱਲੇ ਬੱਲੇ ਬੱਲੇ, ਆਹ ਸਾਲਾ ਕੀ ਬਣਿਆ ਵਾ? ਆ ਵੇ ਇੰਨੇ ਭੈਣ ਨੇ ਮਗਰ ਬੈਠੇ ਨੇ, ਉਹ ਲੜਾ ਉਹ ਵੇਖੀ ਸਾਰੀ ਇੰਨੇ ਵੇਖੀ ਮਗਰ।
ਜਾਂ ਫੜਾ ਹੁਣ ਮੈਂ।
ਤੂੰ ਨਾ ਕੁਝ ਵੀ ਕਰ। ਉਹ ਸਾਲਿਆਂ ਨੇ ਇੱਕ ਬੰਨੇ ਹਵਾ ਘੱਟ ਤੇ ਇੱਕ ਬੰਨੇ ਵੱਧ। ਕਰ ਦੋ ਕਰ ਦੋ ਹੁਣ ਸੂਤਰ। ਆ ਆਪਣੇ ਪਿੰਡ ਦਾ ਜਿਹੜਾ ਬਣਾ ਕੇ ਲਵਾਇਆ ਆਪਾਂ ਬੋਰਡ, ਹੋਲਾ ਮਹੱਲਾ ਯਾਤਰਾ ਸ੍ਰੀ ਅਨੰਦਪੁਰ ਸਾਹਿਬ, ਅਲਾਦੀਨਪੁਰ, ਤਰਨਤਾਰਨ।
ਜੋ ਬੂਸ ਵਾਲਾ ਕਿਤੇ ਨਾ ਕਿਤੇ ਬੈਠਾ ਆਪਣਾ ਜੁਗਾੜ ਲਾ ਹੀ ਲੈਂਦਾ ਉਧਰੇ। ਹੁਣ ਬਾਪੂ ਦਾ ਲਾਉਣ ਲੱਗਾ ਸੀ। ਆ ਗਿਆ ਈ। ਉਹ ਧਿਆਨ ਨਾਲ, ਧਿਆਨ ਨਾਲ ਮੱਲੋ, ਧਿਆਨ ਨਾਲ। ਆ ਵੇਖ ਆਇਆ ਵਾ। ਵੀਰ ਨੇ ਹੱਥ ਮਾਰਿਆ, ਇਹ ਨਹੀਂ ਪਤਾ ਹੈ ਕੌਣ ਸੀ, ਜਾਣਦਾ ਸੀ ਕੋਈ।
ਉਹ ਦੂਜਾ ਹੀ ਮਾਮਾ ਉਹਦਾ ਮੁੰਡਾ, ਉਹ ਕੀ ਨਾਂ ਉਹਦਾ ਓਏ,
ਕਿਹਦਾ ਹੈਗੇ ਵੀ ਜੇ
ਦਾਰ ਦਾ ਮੁੰਡਾ ਸੀ, ਜਿਹਨੇ ਹੱਥ ਮਾਰਿਆ ਦਾਰ।
AnandpurSahib, ਮਨਾਲੀ ਤੇ ਨੰਗਲ। AnandpurSahib ਹੈ 11 ਕਿਲੋਮੀਟਰ ਇਧਰੋਂ,
ਮਨਾਲੀਆ 200
ਮਨਾਲੀ 237 ਆ ਤੇ ਨੰਗਲ 30 ਕਿਲੋਮੀਟਰ ਆ। ਸਾਰੀ ਜਨਤਾ ਜਿੰਨੀ ਆ, ਜਿੰਨੀ ਸੰਗਤ ਆ, ਇਹ ਸਭ ਵੇ ਗੁਰੂਆ ਰੋਡ ਭਰੇ ਆਉਂਦੇ ਨਾ। ਨਿਸ਼ਾਨ ਸਾਹਿਬ ਵੇਖ ਨੀਲੇ ਪੀਲੇ ਕੇਸਰੀ ਝੂਲਦੇ ਆਉਂਦੇ। ਇਹਨਾਂ ਦਿਨਾਂ 'ਚ ਸੜਕਾਂ ਭਰਦੀਆਂ ਨਿਸ਼ਾਨ ਸਾਹਿਬਾਂ ਨਾਲ ਦੇ ਨਾ। ਪੂਰੀ ਗੱਲ ਕਰਾਉਂਦੇ ਆਉਂਦੇ ਆ ਤੇ ਮੈਂ ਨਾ ਚੋਬਰ ਵੇ ਆਉਂਦਾ, ਉਹ ਹਾਲੈਂਡ ਖਿੱਚੀ ਆਉਂਦਾ ਈ। ਉਹ ਗੁਰੂਆ ਸੱਚ ਮੋੜ ਕੇ ਵੀ ਗਾੜੀਆਂ ਲਿਆਉਣਾ ਪੈਣਾ, ਚੇਤਾ ਆ ਗਿਆ ਮੈਨੂੰ। ਆਉਂਦਾ ਪੇਲ ਦਾ। ਓ ਬੱਲੇ ਬੱਲੇ। ਆਹ ਪੁਲ ਕਿਹਨੂੰ ਕਿਹਨੂੰ ਚੇਤੇ ਆ, ਕਿਹਨੂੰ ਕਿਹਨੂੰ ਪਤਾ ਆਹ ਪੁਲ ਦਾ?
ਮੈਨੂੰ ਆ ਪਤਾ।
ਇੱਧਰ ਦੀ ਲੰਘਦੇ ਹੁੰਦੇ ਸਾਰੇ ਹੀ। ਨਾਲਾ ਜਾ ਇੱਥੇ ਵੇ ਸ਼ੇਰਿਆ ਨਹਿਰ ਗੁਰੂਆ, ਪਾਣੀ ਕਿੱਡਾ ਠੰਡਾ ਵਾ ਤੇ ਨਾ ਹਰਿਆ ਜਾ ਵੇ ਗੁਰੂਆ।
ਉਹ ਲਾਗੇ ਨਹਿਰ ਵਾਲੀ ਜੁਬਨ ਰਸਤਾ ਵਾ ਗਿਆ ਸੁੱਟਣਾ ਨਾ।
ਵੇ ਜਨਤਾ ਹਟਦੀ ਕਿਤੇ, ਜਨਤਾ ਦੇ ਕਢਾਉਂਦੀ ਚੀਕਾਂ ਚਾਰੇ ਪਾਸੇ ਉਧਰੇ ਚੁੱਕ ਚੁੱਕ ਪਟਾਈ ਟਪਾਈ ਜਾਂਦੇ ਡਿਵਾਈਡਰ। ਆ ਜੋਬੂ ਵਰਗਾ ਥੱਕਿਆ ਜਿਹਾ ਬੈਠਾ ਹੀ ਕੋਈ, ਅੱਕਿਆ ਹੀ ਚਲਾ ਚਲਾ ਕੇ। ਖਾਲਸਾ ਹੀ ਫੌਜਾਂ ਸਿੰਘ ਝੂਲਦੇ ਨਾਲੇ ਘੂਰਦੇ।
ਕਿੱਡਾ ਬੈਠਾ ਜੀ, ਉਹ ਜਾ ਬੈਠਾ ਹੀ।
ਆ ਵੇ ਇਹਨਾਂ ਨੇ ਬਾਬੇ ਬੁੱਢਣ ਸ਼ਾਹ ਨੂੰ ਖਿੱਚਦਾ ਕੰਮ ਪਹਿਲਾਂ, ਉਧਰ ਨੂੰ ਜਾਣ ਡਿਆ ਪਿਆ ਵਾ, ਲੈ ਵੀ ਮਾਡਲ ਸਾਹਿਬ, ਮਾਡਲ ਸਾਹਿਬ ਬਣਾਇਆ ਲਗਾ ਇੱਥੇ। ਆਏ ਓਏ
ਉਹਨੇ ਹੱਥ ਖੜਾ ਕੀਤੇ ਫਿਰ ਭੈਣ ਚੋਦ ਨੇ।
ਕਿੰਨੇ ਜੋਬੂ ਹੱਥ ਖੜਾ ਕਰਦਾ ਵਾ। ਹਾਂ ਬੱਲੇ ਬੱਲੇ, ਵੇਖੋ ਜੱਟੋ ਟਰਾਲੀਆਂ ਲੱਗੀਆਂ ਉਧਰ।
ਇਹ 100 ਮਾਰੇ ਜੋਬੂ, ਤੂੰ ਮਰ ਜਾਏਗਾ। ਜੋਬੂ ਨੇ ਮਰਨਾ। ਜੋਬੂ ਦੀ ਕੀ ਲੰਨ ਮਾਰਿਆ ਜੋਬੂ ਨੇ।
ਉਹ ਇੱਥੋਂ ਸ਼ੁਰੂ ਕਰ ਲਿਆ ਮਾਡਲ ਫਾਬ। ਮਾਡਲ ਫਾਬ ਹੋਣੇ ਤੇ ਉਤਰਨ ਡਿਆ ਥੱਲੇ ਥੱਲੇ ਤੇ। ਚਲੋ ਮਾਡਲ ਫਾਬ।
ਸਨੈਪ ਨਹੀਂ ਪੈਣ ਡਈ।
ਇਧਰੋਂ ਮੱਥਾ ਟੇਕ ਲਿਆ ਤੇ ਇੱਧਰ ਚੱਲੇ ਹੁਣ।
ਜਾ ਜੋਬਨਾ ਸ਼ੀਫਾ ਦਾ ਬੱਲੇ ਬੱਲੇ ਚ। ਉਹ ਕਿੱਧਰ ਕੋਸਾ ਤੈਨੂੰ ਨਹਿਰ ਚ ਨਵਾ ਦਾਂਗੇ। ਕਿਉਂ ਲੈ ਹੋਰ ਕਿੱਥੇ ਨਹਾਉਣਾ? ਤੇਰੀ ਮੈਲ ਉੱਥੇ ਲੱਥ।
ਚਲੋ ਚਲੋ ਚਲੋ। ਗੁਰੂਆ, ਚੜ੍ਹਾਈ ਬਹੁਤੀ ਪੈਂਦੀ ਇੱਕਦਮ ਜਦਾਨ। ਕਰ ਕਿਆ ਪਿਆ ਹੀ ਸਾਲਾ। ਮਾਡਲ ਫਾਬ, ਆਪਾਂ ਤੁਰ ਪਏ ਹੁਣ ਇੱਥੋਂ ਨਾ। ਮੱਥਾ ਤੇ ਟੇਕ ਆਏ ਦੋਵੇਂ ਪਾਸਿਓਂ। ਮਾਡਲ ਫਾਬ, ਹੁਣ ਆਪਾਂ ਕਿਹੜੇ ਗੁਰਦੁਆਰੇ ਜਾਵਾਂਗੇ?
ਤੇਰਾ ਉਹਦੇ ਮੱਝਾਂ ਰੱਖਿਆ ਤੇਰੇ ਓਏ।
ਆਹ।
ਮਈਆਂ ਰਾਜੀ ਵੇ ਮੱਝਾਂ ਵੇ ਤੂੰ।
ਮਾਡਲ ਫਾਬ ਇੱਥੇ ਐਂ ਦੀ ਚੱਲੀਏ ਕਿ ਉਹਦੀ ਚੱਲੀਏ?
ਓ ਯਾਰ ਬਾਬਾ ਜੀ ਦਾ ਹੋ ਗਿਆ ਮੈਨੇ।
ਪੌੜੀਆਂ ਥਾਣੀ ਕਿ ਸਿੱਧੇ?
ਨਹੀਂ ਨਹੀਂ, ਪੁਲ ਤੋਂ ਗਾਂਹ ਲੱਗੀ ਆ ਟਰਾਲੀ।
ਆਹ ਟਰਾਲੀ।
ਜਾਣਾ ਪੈਣਾ ਆਪਾਂ ਨੂੰ ਓਏ।
ਪੁਲ ਸਾਰਾ ਜਾਣਾ ਪੈਣਾ ਸਾਨੂੰ।
ਇੱਥੋਂ ਸਿੱਧਾ ਹੀ ਵੜ ਜਾਣਾ।
ਹੁਣ ਦੱਸੋ।
ਹੋਰ ਪਰਦਾ ਹੀ ਜਾਂਦਾ ਕੰਜਰ ਦਾ ਤੇ।
ਚਲੋ ਚਲੋ। ਉਹ ਜੋਬੂ ਕਿੱਥੇ ਆ? ਚਲੋ ਚਲੋ ਮਾਡਲ ਸਾਹਿਬ।
ਉਹ ਬ੍ਰੇਕ ਨਹੀਂ ਹੈਗੀ।
ਜਾਈ ਜਾਂਦੇ ਜਾਈ। ਕਿਉਂ ਜਾਂਦਾ ਨਾ 80 ਦੀ ਸਪੀਡ ਤੇ ਰਾਕਟ। ਉਹ ਛੱਡੋ ਛੱਡੋ ਛੱਡੋ।
ਭੁੱਲੇਗਾ ਸੱਪ ਕੋਈ ਹੋਣਾ।
ਮਾਡਲ ਸਾਹਿਬ, ਪਾਉਣਾ ਸੱਪ ਗਲ 'ਚ ਤੁਸੀਂ? ਪਾਉਣਾ ਸੱਪ ਗਲ 'ਚ? ਕਿੰਨੇ ਪੈਸੇ ਲੈਂਦਾ ਵਾ ਇਹ ਸੱਪ ਗਲ 'ਚ ਪਾਉਣ ਦੇ?
5 ਰੁਪਏ।
ਹੈਂ?
ਸਰਕਾਰ।
ਉਹ ਅਜੇ ਵੀ ਡਿਆ ਈ।
ਸੰਸਾਰ ਨੂੰ ਹੁੰਦੇ ਉਧਰੇ ਹੋ ਉਧਰੇ ਜੋਬ ਨੂੰ ਹੁੰਦੇ ਉਧਰੇ ਜੋਬ ਨੂੰ ਹੁੰਦੇ।
ਓਏ ਓਏ।
ਲਿਆ ਫਿਰ। ਆ ਹੀ ਕੰਮ ਸੈੱਟ ਪੂਰਾ। ਖਿੱਚੀ ਚਲੋ, ਖਿੱਚੀ ਚਲੋ, ਕੰਮ ਨੂੰ ਖਿੱਚੀ ਚਲੋ। ਜੋਬੂ ਪਤਾ ਨਹੀਂ ਕਿਹਨੂੰ ਕਹੀ ਜਾਂਦਾ, ਆਵਾਜ਼ ਨਹੀਂ ਆਉਂਦੀ। ਇਹ ਪਹਿਲਾਂ ਬਾਬੇ ਬੁੱਢਣ ਸ਼ਾਹ ਗਏ ਨਾ ਆਪਾਂ, ਪਹਿਲਾਂ ਬਾਬੇ ਬੁੱਢਣ ਸ਼ਾਹ, ਫਿਰ ਬਾਬੇ ਗੁਰਦਿੱਤੇ, ਫਿਰ ਅਸੀਂ ਆਏ ਕੀਰਤਪੁਰ ਸਾਹਿਬ ਮੱਥਾ ਟੇਕਣ। ਇੱਥੇ ਆਣ ਕੇ ਹੋਲੀ ਖੇਡ ਕੇ ਇਸ਼ਨਾਨ ਸ਼ਨੂਨ ਕੀਤਾ ਪੂਰਾ, ਐਨ ਨਹਾ ਧੋ ਕੇ ਤੇ ਟਰਾਲੀ ਵੀ ਸੈੱਟ ਫਿੱਟ ਕਰਕੇ। ਜੋਬੂ ਨਾ ਸਾਲਾ ਸਿਰ ਨਹਾਤਾ, ਨਾ ਸਾਲੇ ਨੇ ਲੱਕ ਲਾਹਿਆ ਭੈਣ ਦੇ ਨਾਲ, ਉਹ ਆਪਦੇ ਨਾਲ ਰੰਗ ਲਾਹਿਆ।
ਠੰਡ ਬੜੀ ਨਾ।
ਤੇ ਇੱਕ ਆਹ ਜਿਹੜਾ ਸੰਦ ਭੈਣ ਦੇ ਨਾ, ਇਹ ਅਸੀਂ ਟਰਾਲੀ ਚੋਂ ਬਾਹਰ ਗਏ ਤੇ ਆ ਪਜਾਮੇ LCD ਮਗਰ ਪਾ ਗਿਆ। LCD ਗਾੜੀ ਲੱਤਾਂ ਲਮਕਾ ਗਿਆ ਉਹਦੀਆਂ ਪਜਾਮੇ ਦੀਆਂ। ਆ ਬਾਈ ਨਿਓਲਾ ਤੇ ਆਹ ਸ਼ੇਰਾ, ਆਹ ਤੇ ਆਪਣੇ ਦੋਵੇਂ ਸਾਥ। ਖੇਤਾ ਕੀਰਤਪੁਰ ਸਾਹਿਬ ਹੁਣ ਇਹਨਾਂ ਨੇ ਟਰੈਕਟਰ। ਆ ਇਹ ਬੈਠਾ ਟੋਟੋ, ਫੋਨ ਚਲਾਉਣ ਡਿਆ ਵੀ। ਹੁਣ ਗਾੜੀ ਜਿਹੜੇ ਗੁਰਦੁਆਰੇ ਗਏ, ਉੱਥੋਂ ਵੇਖੂੰਗਾ ਕੀ ਕਰਦੇ ਆ ਕੀ ਨਹੀਂ। ਜੇ ਹੋਰ ਕਲਿੱਪਾਂ ਐਡ ਹੋਈਆਂ ਫਿਰ ਕਰੂੰਗਾ, ਨਹੀਂ ਤਾਂ ਬਾਕੀ ਕਲਿੱਪਾਂ ਨਹੀਂ ਹੁਣ ਇਹਨਾਂ ਨੇ ਐਡ ਨਹੀਂ ਹੋਣ ਦੇਣੀਆਂ। ਭਜਾਉਂਦੇ ਬੜਾ ਸਾਲੇ। ਉਹ ਲਾਲੀ ਡਿਆ ਵਾ ਵਲੌਗ ਵੇਖਣ ਵਾ। ਆਂਹਦਾ ਮੈਂ ਵਲੌਗ ਵੇਖ ਕੇ ਟਾਈਮ ਖਰਾਬ ਕਰ ਲਾਂ ਥੋੜ੍ਹਾ ਜਿਹਾ ਤੇਰਾ। ਠੀਕ ਆ ਭਾਊ।
ਆਏ ਜਮਣੀ ਬੰਬ ਕੱਟ ਬੜੀ ਐ, ਭੈਣ ਚੋਦ ਦੀ ਕਰਾਂ ਨਾ ਫੜੋ ਇਹਦਾ। ਉਹ ਮੱਝ।
ਗੁਰੂਆ ਟਰੈਕਟਰ ਭਜਾਉਣ ਡੇ ਸਿੱਧੇ ਜਿਹੇ ਕਿਤੇ, ਉਹ ਲੰਘਦੇ ਗਾੜੀਆਂ ਛੂੰ ਹੀ ਕਰਦੇ ਲੰਘਦੇ ਆ ਤੇ।
ਬਾਅਦ ਮੈਂ ਭੈਣ ਚੋ ਜੋਬਣਾ।
ਬਹੁਤੇ ਟਰੈਕਟਰਾਂ 'ਚ ਧੁੱਕੀ ਮਿਲਦੇ ਯਾਰ, ਇਹਦੇ ਬੰਦੇ ਬਹੁਤੇ ਖਤਰਨਾਕ ਈ।
ਜੋਬਣਾ ਬਹੁਤ ਲੱਗਦਾ।
ਇੱਧਰ ਆ। ਨਹੀਂ, ਮਤਲਬ ਉਹ ਹੀ ਹੋਣੇ ਉੱਧਰ ਵਾਲੇ ਜਾਂ ਸ਼ਾਇਦ, ਪਰ ਹਾਈ ਸਪੀਡ ਕਰਦੇ ਆ। ਇਹ ਤੇ ਮਲਵਈ ਕੰਬਾਈਨ ਵਾਲਾ ਉਹ ਜਿਹੜਾ ਆਉਂਦਾ ਵਾ।
ਵਾਕਈ ਸਾਲਾ ਮੋਟੇ ਉਹਦਾ ਟੱਕ ਪੈਣ ਵਾਲਾ ਬਾਈ।
ਆਏ ਓਏ।
ਬਹੁਤ ਹੈ।
ਉਹ ਡਿੱਗ ਗਏ, ਉਹ ਵੀ ਡਿੱਗ ਗਏ।
ਉਹ ਡੇਪਣਾ ਤੇ ਆਪ ਨੂੰ ਕੋਈ ਲੋੜ
ਨਹੀਂ। ਉਹ ਸੜ ਗਿਆ ਈ
ਬਲਬ ਨਹੀਂ ਸੜ ਨਹੀਂ ਗਿਆ ਨਾ। ਓਏ ਓਏ, ਢਿੱਲਾ ਹੋ ਗਿਆ, ਖੋਲ ਲਾ ਉਹਨੂੰ।
ਖੋਲ ਲਿਆ, ਖੋਲ ਲਿਆ।
ਉਹ ਖੋਲ ਜੋਬੂ, ਤੂੰ ਖੋਲ। ਆ ਤਗੜਾ ਜੋਬੂ ਆਂਹਦਾ, ਤਗੜਾ ਫੁੱਦੂ ਈ ਸਾਲਾ। ਹੈਂ? ਇਹ ਸਾਲੇ ਕੀ ਕਰੀ ਜਾਂਦੇ ਆ? ਉਹਨੂੰ ਵਿੱਚ ਐਵੇਂ ਘੜੀਸਿਆ ਈ। ਓ ਯਾਰ, ਫੋਕਸ ਟੁੱਟ ਜਾਂਦਾ ਵਾ ਤੁਹਾਡੇ ਤੋਂ, ਹਜੇ ਨਹੀਂ ਬਣ ਸਕਦੀ ਵੀਡੀਓ। ਇਹ ਇੰਜੋਇਮੈਂਟ ਆਪਣਾ ਨਾ। ਓ ਮਾਈ ਗੌਡ।
ਮੇਰਾ ਪਰਨਾ ਲਾ।
ਓ ਮਾਈ ਗੌਡ। ਸਾਲਾ ਪਰਨਾ ਹੀ ਖੋਲ੍ਹੀ ਜਾਂਦਾ 5 ਕੁ ਮਿੰਟ ਹੀ। ਪਰਨਾ ਖੋਲ੍ਹ ਕੇ ਫੇਰ ਬੰਨ੍ਹ ਲੈਂਦਾ ਈ। ਮਾਡਲ ਫਾਬ, ਮਾਡਲ ਫਾਬ ਹੋਣੀ। ਦੁਨੀਆਦਾਰੀ ਕਿੱਥੇ ਵੇਖਣ ਡੇ ਜੇ ਫਿਰ? ਲੈ, ਆ ਵੀ ਪਰਨਾ ਬੰਨ੍ਹਣ ਡਿਆ ਪਿਆ ਈ ਸਾਲਾ।
ਜੋਬੂ ਦੇ ਭੈਣ ਦੇ ਨਾਲ ਲੱਗਦਾ ਜਿਵੇਂ ਉਹਨਾਂ ਨੂੰ ਆਪਦੇ ਦਾਦ ਪੋਤਰਿਆਂ ਨੂੰ ਮੇਲਾ ਵਿਖਾਉਣ ਲਿਆਇਆ ਹੁੰਦਾ ਵਾ। ਖੁਸ਼ ਹੋ ਗਿਆ ਜੋਬੂ, ਖੁਸ਼ ਹੋ ਗਿਆ ਜੀ। ਮਾਡਲ ਫਾਬ ਉਰੇ ਰਿਓ, ਕਿਤੇ ਇਹ ਨਾ ਹੋਵੇ ਤੁਸੀਂ ਭੈਣ ਚੋ ਸੜਕ ਦੇ ਵਿੱਚ ਹੋ ਤੇ ਮਾਡਲ ਸਾਰੇ ਸਾਰਾ ਮਾਡਲ ਕੁੜੀ ਆ ਵਿੱਚ ਟਿੱਕਰ ਬਣਿਆ ਹੋਵੇ ਸੜਕ 'ਚ।
ਹੱਸਦਾ ਨਹੀਂ ਹੋ ਗਿਆ।
ਆ ਨਿਓਲ ਨਹੀਂ ਹੱਸਦਾ ਕੋਈ, ਹੱਸੂਗਾ ਹੱਸੂਗਾ। ਖਿੱਚੀ ਜਾਓ ਮਿੰਟੋ ਮਿੰਟੀ, ਉਹਨਾਂ ਨੂੰ ਕਹੇ ਜਾਓ, ਫੋਨ ਲਾ ਮਾੜਾ ਜਿਹਾ ਨੂੰ।
ਹੁਣ ਵੀ ਆ ਲੂਗਾ।
ਸਾਲੇ ਅਗਲੇ ਬੰਨੇ ਬੈਠੇ ਤੇ ਫੋਨ ਵੀ ਬੰਦ ਕਰ ਲਿਆ ਮਗਰੋਂ, ਭਾਵੇਂ ਸਾਲੇ ਕੋਈ ਚਪੇੜਾ ਮਾਰ ਕੇ ਸਮਾਨ ਖੋ ਕੇ ਲੈ ਜੇ ਸਾਡੇ ਤੋਂ। ਬਾਬ ਨੇ ਕੀ ਕੀਤਾ? ਆਉਂਦੇ ਜਾਂਦਾ ਕੀ ਜਾਂਦਾ ਮੱਲੂ ਬਾਬ ਨੇ ਤਰਪਾਲ ਪਾਤੀ ਅਗਲੇ ਬੰਨੇ ਮਿੰਟੋ ਮਿੰਟੀ ਤੇ। ਮੱਲੂ ਬਾਬ ਇੱਧਰ ਤੇ ਠੀਕ ਹੈ, ਤੇ ਉਹਦਾ ਕੀ ਕਰਾਂਗੇ ਆਪਾਂ? ਆਹ ਜਿਹੜਾ ਕੁੜੀ ਆ ਇੰਡੀਆ ਗੇਟ ਬਣਾਇਆ ਵਿੱਚ ਆਪਾਂ, ਹੈਂ?
ਕਿਉਂ ਵੇ ਚਿੱਤਰ?
ਮਾਡਲ ਫਾਬ ਡੀਕਣ ਦੇ, ਮਾਡਲ ਫਾਬ ਵੀ ਵਾਰੀ ਡੀਕਣ ਦੇ ਆਪਣੀ, ਜੋਬੂ ਵੀ, ਸ਼ੇਰਾ ਵੀ ਆ, ਸਾਰੇ ਜਿੰਨੇ ਵੀ ਬੈਠੇ ਆ। ਬਾਕੀ ਬੰਦੇ ਸਾਡੇ ਗਏ ਮੱਥਾ ਟੇਕਣ ਚਮਕਾ ਉੱਥੇ ਉੱਪਰ ਗੁਰੂ ਮਹਾਰਾਜ ਦੇ ਦਰਸ਼ਨ ਕਰਨ। ਅਸੀਂ ਜਾਵਾਂਗੇ ਬਾਅਦ ਚ। ਮੱਥਾ ਟੇਕ ਕੇ ਤੇ ਥੱਲੇ ਜਾਣ ਡੇ ਅਸੀਂ। ਉੱਤੇ ਨਾ ਮੀਂਹ ਪਈ ਜਾਂਦਾ ਵਾ ਤੇ ਹਵਾ ਬੜੀ ਵਗਣ ਡਈ ਸੀ, ਬੜੀ ਠੰਡੀ ਠੰਡੀ ਹਵਾ ਵਗਣ ਡਈ ਇੱਥੇ। ਤੇ ਪ੍ਰਸ਼ਾਦਾ ਚੱਲਣ ਡਿਆ ਇੱਥੇ, ਲੰਗਰ ਚੱਲਣ ਡਿਆ ਵਾ। ਪ੍ਰਸ਼ਾਦਾ ਛਕ ਕੇ ਫਿਰ ਜਾਂਦੇ ਆ। ਜੇ ਪ੍ਰਸ਼ਾਦਾ ਨਹੀਂ ਛਕਿਆ, ਚਾਹ ਪੀਨੇ ਆ। ਹਾਂ, ਚਾਹ ਪੀ ਲੈਂਦੇ ਆਪਾਂ ਸਾਰੇ। ਚਲੋ ਠੀਕ ਹੈ, ਬਾਕੀ ਫਿਰ ਮਿਲਦੇ ਆ ਤੁਹਾਨੂੰ ਬਾਅਦ ਚ। ਉੱਤੋਂ ਮੱਥਾ ਟੇਕ ਆਏ ਹਾਂ ਤੇ ਪ੍ਰਸ਼ਾਦਾ ਤੇ ਨਹੀਂ ਛਕਿਆ, ਚਾਹ ਦਾ ਲੰਗਰ ਜ਼ਰੂਰ ਛਕ ਲਿਆ ਸੀ। ਤੇ ਪਰ ਲੜੀਆਂ ਪਾਈਆਂ ਅੱਜ ਆ ਬਾਬਾ ਜੀ ਦੇ ਦਰਬਾਰ ਤੇ, ਬਹੁਤ ਸੋਹਣੀਆਂ ਲੱਗਣ ਡੀਆਂ ਵਾ। ਜਿੰਨੀਆਂ ਵੀ ਆ, ਜਿੰਨੇ ਵੀ ਪਾਈਆਂ ਨੇ, ਜਿੰਨੀਆਂ ਵੀ ਪਾਈਆਂ ਜੋ ਵੀ ਆ, ਬਹੁਤ ਸੋਹਣੀਆਂ ਲੱਗਣ ਡੀਆਂ। ਆ ਕੇ ਟਰਾਲੀ ਕੱਢ ਕੇ ਲੈ ਆਏ ਆ ਚਮਕੌਰ ਤੋਂ ਪਰਿਵਾਰ ਵਿਛੋੜੇ ਸਭ।
ਆ ਗਾਂਦੇ ਕਿਹੜਾ ਪਰੇ ਗਾੜੀ ਓਏ।
ਹੁਣ ਜਾਵਾਂਗੇ ਅਗਲੇ ਪਾਸੇ। ਠੀਕ ਆ, ਫਿਰ ਮਿਲਦੇ ਆ।
ਓਏ ਪੱਕਾ ਪਛਤਾਉਣ ਡਿਆ ਵਾ।
ਉਹ ਲਈਆ ਲਈਆ ਗਾਂ।
ਉਹ ਪਰੇ ਹੋਇਆ ਮੂੰਹ ਦਾ ਸਾੜ।
ਮਾਡਲ ਫਾਬ ਹੁਣ ਘਰੇ ਜਾਣਾ ਸਿੱਧਾ ਹੀ। ਮਾਡਲ ਫਾਬ ਨੂੰ ਹੁਣ ਘਰੇ ਲੈ ਕੇ ਜਾਣ ਡਿਆ ਸਿੱਧਾ ਹੀ। ਮਾਡਲ ਫਾਬ ਦੱਸ ਕਹਿ, ਉਹ ਦੂਜਾ ਕਹਿ ਜਿਹੜਾ ਲਾਸਟ ਤੇ ਕਹਿੰਦੇ ਹੁੰਦੇ ਆ। ਮਾਡਲ ਫਾਬ ਦਾ ਇਸ਼ਾਰਾ ਸਮਝ ਗਏ ਤੁਸੀਂ ਨਾ। ਬਸ ਮਾਡਲ ਫਾਬ ਨੂੰ ਆਉਂਦੀ ਸ਼ਰਮ। ਤਾਂ ਹੁਣ ਤੁਸੀਂ ਬਾਕੀ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰ ਦਿਓ। Okay, bye.